that's a guy ਸ੍ਰੀ ਵਾਹਿਗੁਰੂ ਜੀ ੴ ਸਤਗੁਰ ਪ੍ਰਸਾਦਿ ਸਹਿਜ ਸਮਾਦਿ ਆਨੰਦ ਸੂਖ ਪੂਰੇ ਗੁਰ ਦੀਨਾ ਸਦਾ ਸਹਾਈ ਸੰਗ ਪ੍ਰਭ ਅਮਰਤ ਗੁਣ ਚੀਨਾ ਸਹਿਜ ਸਮਾਦਿ ਆਨੰਦ ਸੂਖ ਰੀਣਾ ਸਦਾ ਸਹਾਈ ਸੰਗ ਪ੍ਰਭ ਅਮਰਤ ਗੁਣ ਚੀਨਾ ਰਹਾ ਗਦਕਾਰ ਜਗਤਰ ਮਹ ਲੋਚ ਸਭ ਜੀਆ ਸੋ ਪਰਸਨ ਭੈ ਸਤ ਗੁਰ ਪ੍ਰਭੂ ਕਛ ਬਿਗਨ ਨਾਥੀਆ ਜਿ ਆਕ ਅੰਗ ਦਿਆਲ ਪ੍ਰਭ ਤਾਕੇ ਸਭ ਦਾਸ ਸਦਾ ਸਦਾ ਵਡਿਆਈਆ ਨਾਨਕ ਗੁਰ ਪ੍ਰਸਾਦ ਜਾ ਕਾ ਅੰਗ ਦਿਆਲ ਪ੍ਰਭ ਤਾਂ ਕੇ ਸਬਦ ਸਾ ਸਦਾ ਸਦਾ ਵਡਿਆ ਨਾਨਕ ਗੁਰਪਾਸਾ